ਵੀਲਚੇਅਰ ਕਿੰਨੀਆਂ ਨੇ?
ਦੋ ਵੀਲਚੇਅਰਸ ਹੁੰਦੀਆਂ।
ਕਿਉਂ ਨਹੀਂ ਖੜੀਆਂ ਇੱਥੇ? ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਏ, ਤਿੰਨ ਚਾਰ, ਅੱਠ ਬੰਦੇ ਵੀ ਆ ਸਕਦੇ ਨੇ। ਇੱਥੇ ਵੀਲਚੇਅਰ ਔਰ ਸਟ੍ਰੈਚਰ ਕਿਉਂ ਨਹੀਂ ਹੈ? ਐਮਰਜੈਂਸੀ ਬਾਹਰ ਹੋਣੀ ਚਾਹੀਦੀ ਨੇ। ਤੇ ਸਟ੍ਰੈਚਰ ਨੂੰ ਲਿਜਾਣ ਵਾਲੇ ਇੱਥੋਂ ਕਿੰਨੇ ਬੰਦੇ ਨੇ ਤੁਹਾਡੇ ਕੋਲ ਬਾਹਰ ਜਿਹੜੇ ਖੜੇ ਰਹਿੰਦੇ ਨੇ ਐਟ ਟਾਈਮ?
ਦੋ ਕਲਾਸ ਫੋਰ ਹੁੰਦਾ।
ਕਿੱਥੇ ਨੇ? ਬੁਲਾਓ ਉਹਨਾਂ ਨੂੰ। ਸਿਵਲ ਸਰਜਨ ਸਾਹਿਬ, ਵੈਰੀ ਮਿਸਮੈਨੇਜਮੈਂਟ। ਇਹ ਹਸਪੀਟਲ ਨੂੰ ਕੋਈ ਜੰਜ ਘਰ ਥੋੜ੍ਹਾ ਹੈਗਾ। It is not a banquet hall ਕਿ ਹੈ ਹੈ, ਨਹੀਂ ਹੈ ਨਹੀਂ ਹੈ, ਇਸ ਤਰ੍ਹਾਂ ਥੋੜ੍ਹਾ ਹੁੰਦਾ ਹੈਗਾ। ਇੱਥੇ ਹੁਣ ਐਕਸੀਡੈਂਟ ਕੇਸ ਹੋ ਜਾਏ ਰੋਡ ਦੇ ਉੱਪਰ, ਛੇ ਬੰਦੇ ਆ ਗਏ, ਪਰ ਉਹ ਸਟ੍ਰੈਚਰ ਹੀ ਨਹੀਂ ਹੈਗੇ।
ਲਾਸਟ ਟਾਈਮ ਵੀ ਰਾਊਂਡ ਕੀਤਾ, ਸਟ੍ਰੈਚਰ ਪਿਆ ਸੀ, ਮੈਂ
ਇੱਕ ਨਹੀਂ ਚਾਹੀਦਾ ਨਾ, ਛੇ ਚਾਹੀਦੇ ਨੇ ਮਿਨੀਮਮ, ਮਿਨੀਮਮ ਸਿਕਸ ਸਟ੍ਰੈਚਰ ਚਾਹੀਦੇ ਨੇ ਰੈਡੀ ਪੋਜੀਸ਼ਨ 'ਚ, ਔਰ ਛੇ ਵੀਲਚੇਅਰ ਚਾਹੀਦੀਆਂ ਨੇ। ਕਿਉਂ ਨਹੀਂ ਨੇ ਵੀ ਇੱਥੇ? ਤੁਸੀਂ ਕੋਰਸ ਕੀਤਾ ਹੋਇਆ ਹੈ, ਤੁਸੀਂ ਡਾਕਟਰ ਆਏ ਹੋ, ਤੁਸੀਂ ਸ਼ਪਥ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ, ਤੇ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ, ਮੈਂ ਤਾਂ ਹੈਰਾਨ ਹੋ ਰਿਹਾ ਕਿ ਕਿਉਂ ਨਹੀਂ ਹੈ ਇਹ? ਇੱਥੇ ਖੜੇ ਰਹਿਣੇ ਚਾਹੀਦੇ ਸਟ੍ਰੈਚਰ। ਜਿਵੇਂ ਕੋਈ ਉਤਰਿਆ, ਸਭ ਤੋਂ ਪਹਿਲੇ ਕੀ ਚਾਹੀਦਾ ਉਹਨੂੰ? ਸਟ੍ਰੈਚਰ। ਐਵੇਂ ਲੈ ਕੇ ਥੋੜ੍ਹਾ ਜਾਇਆ। ਹੁਣ ਐਂਬੂਲੈਂਸ ਇੱਕ ਪ੍ਰਾਈਵੇਟ ਚ ਆਏ ਸਨ, ਆਪਣੇ ਸਟ੍ਰੈਚਰ ਨਾਲ ਲੈ ਕੇ ਆਏ ਸੀ। ਮੈਂ ਉਸੇ ਵੇਲੇ ਦੇਖ ਲਿਆ ਸੀ ਕਿ ਇੱਥੇ ਸਟ੍ਰੈਚਰ ਹੈ ਹੀ ਨਹੀਂ ਹੈ। ਬੜਾ ਮਿਸਮੈਨੇਜਮੈਂਟ ਹੈ। ਔਰ ਤੁਸੀਂ ਲੇਡੀਜ਼ ਤੱਕ ਦੇ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ। I am very shocked. ਇੰਨਾ ਬੁਰਾ ਹਾਲ ਹੈ ਇੱਥੇ। ਮੋਰਚਰੀ 'ਚ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਨੇ ਮੋਰਚਰੀ ਦੇ?
ਸਰ, ਟੋਟਲ ਫੋਰ ਫਰੀਜ਼ਰਸ ਨੇ ਸਰ।
ਰਨਿੰਗ ਕੰਡੀਸ਼ਨ 'ਚ ਹੈ?
ਉਹਦੇ ਵਿੱਚੋਂ ਸਰ ਚਾਰ ਰਨਿੰਗ ਕੰਡੀਸ਼ਨਸ ਨੇ ਫਰੀਜ਼ਰ।
ਗੱਡੀ ਦੇ ਕੌਣ ਨੇ?
ਉਹ ਸਰ ਅੱਜ ਇੱਕ ਜਣਾ ਡਿਊਟੀ ਹੁੰਦਾ, ਇੱਕ ਸਰ ਡੇ ਆਫ ਸੀ ਤੇ ਇੱਕ ਨਾਈਟ ਤੇ ਸਰ।
ਗੱਡੀਆਂ ਦੋ ਨੇ, ਡਰਾਈਵਰ ਇੱਕ ਹੈ।
ਸਰ, ਰੋਟੇਸ਼ਨ ਦੀ ਡਿਊਟੀ ਲੱਗਦੀ।
ਜਨਵਰੀ ਮਹੀਨੇ ਵਿੱਚ ਕਿੰਨੀਆਂ ਬੁਕਿੰਗ ਕੀਤੀਆਂ ਨੇ, ਪੜ੍ਹ ਕੇ ਦੱਸੋ। ਜਨਵਰੀ ਵਿੱਚ ਕਿੰਨੇ ਲੋਕਾਂ ਨੂੰ ਸੇਵਾ ਦਿੱਤੀ ਗਈ ਐਂਬੂਲੈਂਸ ਦੀ? ਇੱਥੇ ਤੱਕ ਹੋ ਗਿਆ ਜੀ। ਠੀਕ ਹੈ ਜੀ, ਇੱਥੇ ਫਿਰ ਦੂਜਾ ਮਹੀਨਾ ਸ਼ੁਰੂ ਹੋ ਗਿਆ। ਇੱਕ, ਇਹ ਸਾਰੇ ਇੱਕ ਪੰਨਾ ਹੋ ਗਿਆ ਨਾ ਜੀ ਇਹ?
ਹਾਂਜੀ, ਹਾਂਜੀ।
ਇਹ ਇੱਕ ਬੁਕਿੰਗ ਹੈ ਨਾ?
ਹਾਂਜੀ ਸਰ, ਹਾਂਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਪੂਰੇ ਮਹੀਨੇ 'ਚ ਅੱਠ ਬੁਕਿੰਗ, ਅੱਠ
ਸਰ, ਪੇਸ਼ੈਂਟ, ਇਹ ਛੋਟੀ ਗੱਡੀ BL ਦੀ ਹੈਗੀ ਆ, ਉਹਦੇ 'ਚ ਪੇਸ਼ੈਂਟ ਫੋਨ ਕਰਦਾ ਤੇ ਅਸੀਂ ਫਿਰ ਵੀ ਡਾਕਟਰ ਫੋਨ ਕਰ ਦਿੰਦੇ।
ਚਲੋ।
ਲੈ ਕੇ ਆਉਂਦੇ ਸਰ।
ਇਹ ਪੂਰੀ ਕਾਪੀ ਤੁਹਾਡੀ ਹੈ ਨਾ?
ਹਾਂਜੀ, ਹਾਂਜੀ।
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ?
ਸਰ, ਵਾਰੀ
ਤੁਹਾਡੇ ਹੱਥ ਦੀ ਲਿਖੀ ਹੋਈ ਹੈ ਨਾ? ਕਿਸੇ ਵੀ ਮਰੀਜ਼ ਦਾ ਫੋਨ ਨੰਬਰ ਦੱਸੋ ਇਹਦੇ 'ਚ, ਜਾਂ ਉਹਦੇ ਘਰ ਵਾਲੇ ਦਾ ਫੋਨ ਨੰਬਰ ਦੱਸੋ ਇਹਦੇ 'ਚ। ਅਗਰ ਕਿਸੇ ਨੇ ਸੇਵਾ ਲਿੱਤੀ ਹੈ, ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਡਰਾਈਵਰ ਦਿੱਤਾ ਹੈ, ਡੀਜ਼ਲ ਦਿੱਤਾ ਹੈ, ਪੈਟਰੋਲ ਦਿੱਤਾ ਹੈ, ਖਰਚਾ ਕਰ ਰਹੇ ਹਾਂ, ਅਸੀਂ ਸੇਵਾ ਦੇ ਰਹੇ ਹਾਂ ਪੇਸ਼ੈਂਟ ਨੂੰ ਫ੍ਰੀ ਆਫ ਕਾਸਟ। ਜੇ ਉਹ ਇੱਥੋਂ ਜਾ ਕੇ ਬਾਹਰ ਛੱਡ ਦਿੱਤਾ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਜੇ ਉਹ ਕਹਿੰਦੇ ਕਿਸੇ ਡਰਾਈਵਰ ਨੇ 2000 ਰੁਪਏ ਮੰਗਿਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ। ਤੇ ਕਿਸੇ ਦਾ ਫੋਨ ਨੰਬਰ ਕਿੱਥੇ ਜੇ ਅਸੀਂ ਵੈਰੀਫਿਕੇਸ਼ਨ ਕਰਨਾ ਹੋਏ ਤੇ?
ਦੱਸੋ, ਕੋਈ ਇੱਕ ਬੁਕਿੰਗ ਦੱਸੋ ਜੀ। ਸਿਵਲ ਸਰਜਨ ਸਾਹਿਬ, ਪੂਰੀ ਉਹਨੂੰ ਛੱਡੋ, ਤੁਸੀਂ ਆਪਣੀ ਦੱਸੋ।
ਵਾਰੀ ਸਰ।
ਪੂਰੀ ਇੱਕ ਬੁਕਿੰਗ ਦੇ ਵਿੱਚ ਦੱਸੋ ਕਿਸੇ ਦਾ ਫੋਨ ਨੰਬਰ ਅਟੈਂਡੈਂਟ ਦਾ ਜਾਂ ਪੇਸ਼ੈਂਟ ਦਾ ਹੋਏ। ਤੁਸੀਂ ਗੱਡੀ ਤੁਹਾਡੀ ਆਪਣੀ ਪਰਸਨਲ?
ਨਹੀਂ ਸਰ, ਸਰਕਾਰੀ ਹੈ।
ਹੈ ਨਾ ਸਰਕਾਰੀ?
ਹਾਂਜੀ ਸਰ।
ਤੇ ਫਿਰ ਸਰਕਾਰ ਦਾ ਫਿਰ ਨੁਕਸਾਨ ਕਰ ਰਹੇ ਹੋ, ਫਾਇਦਾ ਤੁਸੀਂ?
ਵਾਰੀ ਸਿਰ ਨਾ ਉਹ ਮੁੰਡਿਆਂ ਦੀ ਡਿਊਟੀ ਵਾਰੀ ਵਾਰੀ ਸਿਰ ਲੱਗਦੀ ਹੈ, ਜਿਹਦੀ ਫਿਰ ਡਿਊਟੀ ਹੈ ਨਾ।
ਅਰੇ ਭਾਈ, ਇੱਕ ਮਿੰਟ, ਇੱਕ ਮਿੰਟ। ਕੋਈ ਪੇਸ਼ੈਂਟ ਛੱਡ ਗਿਆ ਹੈ ਘਰ, ਸਾਨੂੰ ਕੀ ਪਤਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਠੀਕ ਹੈ ਸਰ।
ਅਸੀਂ ਉਹਨੂੰ ਗੱਲ ਕਰਕੇ ਪੁੱਛਣਾ ਹੋਇਆ ਜੀ, ਪਹੁੰਚ ਗਏ ਹੋ, ਫੋਨ ਨੰਬਰ ਕਿੱਥੇ ਉਹਦਾ, ਪੈਸੇ ਤਾਂ ਨਹੀਂ ਲਏ ਡਰਾਈਵਰ ਨੇ, ਕਿਵੇਂ ਪੁੱਛਾਂਗੇ? ਹੈ ਹੀ ਨਹੀਂ ਕੁਛ ਵੀ, ਖੁੱਲ੍ਹਾ ਖਾਤਾ ਹੈ, ਮਜ਼ੇ ਲੈ ਰਹੇ ਹੋ ਤੁਸੀਂ ਇਸ ਤਰ੍ਹਾਂ ਨਹੀਂ।
ਨੈਕਸਟ ਟਾਈਮ ਫੋਨ ਨੰਬਰ ਨਾਲ ਲਿਖਿਆ।
ਸਰ, ਰਵੇਲ ਸਿੰਘ ਹੈਗਾ ਮੁੰਡਾ, ਰਵੇਲ ਸਿੰਘ ਨੇ ਲਿਖਿਆ ਦਾ, ਉਹਦਾ ਮੋਬਾਈਲ ਨੰਬਰ, ਉਹਨੂੰ ਸਾਰਿਆਂ ਡਿਊਟੀਆਂ ਉਹਨੇ।
ਕਿੰਨੀ ਡੇਟ ਹੈ ਜੀ? ਇੱਥੇ ਮੇਰਾ ਨਾਮ ਲਿਖੋ, ਹਿਊਮਨ ਰਾਈਟ ਕਮਿਸ਼ਨ ਲਿਖੋ ਸਭ। ਦੂਸਰੀ ਦਿਖਾਓ ਜੀ ਕਾਪੀ।
ਦੋ ਪੇਸ਼ੈਂਟ ਸਟ੍ਰੈਚਰ ਤੇ ਅੰਦਰ ਲੈ ਕੇ ਗਏ ਸੀ, ਹੁਣ ਹੀ ਗਏ ਪਿਆ।
ਛੇ ਚਾਹੀਦੇ ਨੇ ਜੀ ਇੱਥੇ।
ਮੈਂ ਉਹ ਛੇ ਕਰਦਾ ਕਿ ਸ਼ਾਮ ਤੱਕ।
ਛੇ ਰਿਕੁਆਇਰਡ ਨੇ ਇੱਥੇ।
ਉਹ ਪੇਸ਼ੈਂਟ ਲੈ ਗਿਆ, ਉਹ ਆ ਰਿਹਾ।
ਜੋ ਨੋਰਮਸ ਨੇ ਨਾ, ਦੇਖੋ ਧਿਆਨ ਨਾਲ।
ਠੀਕ ਹੈ ਸਰ।
ਹਰ ਚੀਜ਼ ਦੇ ਇੱਕ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ 100 ਯੂਨਿਟ ਚਾਹੀਦਾ ਹੀ ਚਾਹੀਦਾ ਹੈ। ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ।
ਹਾਂ। ਚਿਹਰਾ ਬੱਚਾ ਸੀ।
ਓਕੇ, ਉਹ ਡਬਲ ਚਾਰਜ ਦੇਖ ਰਹੇ ਸੀ?
ਉਹ ਡਬਲ ਚਾਰਜ ਦੇਖਦੇ ਸੀਗੇ।
ਕਿੰਨਾ ਚਿਰ ਦੇਖਿਆ ਉਹਨਾਂ ਨੇ?
ਸਰ, ਮੈਂ ਵੀ 1-2 ਮਹੀਨੇ ਹੀ ਹੋਇਆ ਉਸ ਤੋਂ, ਮੇਰੇ ਤੋਂ ਪਹਿਲੇ ਤਿੰਨ
ਉਹਨਾਂ ਨੇ 3 ਮਹੀਨੇ, 3.5 ਮਹੀਨੇ ਦੇਖਿਆ।
ਨਹੀਂ, ਜਿਹੜਾ ਇੰਨਾ ਵੱਡਾ ਮਿਸਮੈਨੇਜਮੈਂਟ ਹੈ।
ਸਰ, ਇਸੇ ਲਈ ਚੇਂਜ ਕੀਤਾ ਸੀ।
ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪੇ ਜਵਾਬ ਦੇ ਦਿਓ ਕਿ ਜੋ ਮਿਸਮੈਨੇਜਮੈਂਟ ਹੈ, ਚਾਹੇ ਐਂਬੂਲੈਂਸ 'ਚ ਹੈ, ਚਾਹੇ ਵਾਸ਼ਰੂਮ 'ਚ ਹੈ, ਜੋ ਜੋ ਮੈਂ ਦੇਖੇ ਨੇ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਹਿਰਾਈਏ, ਤੁਹਾਨੂੰ ਠਹਿਰਾਈਏ? ਗੱਲ ਖਤਮ ਹੋ ਜਾਂਦੀ ਹੈ। ਹੈ ਤੇ ਹੈ ਹੀ ਉਹ ਤੇ ਦੱਸੋ ਭੈਣ ਜੀ, ਹੈ ਕੋਈ ਨੰਬਰ? ਤੁਸੀਂ ਕਿਵੇਂ ਜੱਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ, ਉਹ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹਦੇ ਕੋਲ ਪੈਸੇ ਲਿੱਤੇ ਨੇ ਕਿ ਨਹੀਂ ਲਿੱਤੇ, ਉਹਨੂੰ ਦੁਖੀ ਕੀਤਾ ਡਰਾਈਵਰ ਨੇ ਉਹਨੂੰ, ਕਿਵੇਂ ਸਾਬਿਤ ਕਰੋਗੇ ਤੁਸੀਂ ਦੱਸੋ?
ਬੇਸਿਕਲੀ ਨਰਸਿੰਗ ਸਿਸਟਰ ਇਹਨਾਂ ਨੇ ਦੇਖਣਾ ਹੈ, ਐਂਬੂਲੈਂਸ ਆਉਂਦੇ ਨਹੀਂ ਆਉਂਦੇ, ਕਿਹੜੀ ਹੈ।
ਸਫਾਈ।
ਲਿਖੋ ਇਹਦੇ ਤੇ ਹੁਣ।
ਸਫਾਈ।
ਕੋਈ ਵੀ ਗੱਡੀ ਜਾਏਗੀ, ਉਹਦੇ ਪੇਸ਼ੈਂਟ ਦਾ ਔਰ ਅਟੈਂਡੈਂਟ ਦਾ ਫੋਨ ਨੰਬਰ ਹੋਏਗਾ।
Note it down.
ਲਿਖੋ ਤੇ ਨੋਟ ਬਣਾਓ ਹੁਣੇ। ਸਾਈਨ ਕਰੋ, ਆਪਣੇ ਅੱਜ ਦੀ ਡੇਟ ਪਾਓ।